ਕਾਲਕੀ ਤੇ ਅਕਾਲਕੀ ਕਿਰਿਆ ਪੰਜਾਬ ਦੇ ਇਮਤਿਹਾਨਾਂ ਵਿੱਚ ਪੁੱਛੀ ਜਾ ਰਹੀ ਹੈ। ਸੋ ਇਹ ਕੀ ਹੁੰਦੀ ਆ? ਕਹਿੰਦੇ ਵੀ ਕਾਲਕੀ ਕਿਰਿਆ ਉਹ ਹੁੰਦੀ ਹੈ ਜਿਹੜੀ ਵਾਕ ਦੇ ਵਿੱਚ ਲਿੰਗ ਤੇ ਵਚਨ ਦੇ ਅਕੋਰਡਿੰਗ ਚੇਂਜ ਹੁੰਦੀ ਹੈ, ਤੇ ਅਕਾਲਕੀ ਜਦੋਂ ਅਸੀਂ ਵਾਕ ਦੇ ਵਿੱਚ ਇਹਨੂੰ ਵਰਤਦੇ ਹਾਂ, ਇਹ ਲਿੰਗ ਤੇ ਵਚਨ ਦੇ ਅਕੋਰਡਿੰਗ ਚੇਂਜ ਨਹੀਂ ਹੁੰਦੀ। ਹੁਣ ਆਪਾਂ ਇੱਥੇ ਧਾਤੂ ਲਿਆ ਸੀਗਾ ਪੜ੍ਹ। ਸੋ ਪੜ੍ਹ ਸ਼ਬਦ ਤੋਂ ਜਦੋਂ ਅਸੀਂ ਇਹਦਾ ਲਿੰਗ ਤੇ ਵਚਨ ਚੇਂਜ ਕੀਤਾ ਤੇ ਇਹ ਬਣ ਗਈ ਕਾਲਕੀ ਕਿਰਿਆ। ਪੜ੍ਹ ਤੋਂ ਬਣਾ ਲਿਆ ਪੜ੍ਹਦੀ, ਪੜ੍ਹਦੀਆਂ, ਪੜ੍ਹਦੇ ਤੇ ਪੜ੍ਹਦਾ। ਇਹ ਇਸਤਰੀ ਲਿੰਗ ਬਣ ਗਿਆ, ਇਹ ਪੁਲਿੰਗ ਬਣ ਗਿਆ ਤੇ ਨਾਲ ਇਹਦਾ ਵਚਨ ਵੀ ਚੇਂਜ ਹੋ ਗਿਆ। ਜਦੋਂ ਅਸੀਂ ਇਹਨੂੰ ਵਾਕ ਦੇ ਵਿੱਚ ਵਰਤਾਂਗੇ ਤਾਂ ਸਾਨੂੰ ਪਤਾ ਲੱਗੇਗਾ ਵੀ ਇਹ ਕਾਲਕੀ ਕਿਰਿਆ, ਕਿਉਂਕਿ ਇਹ ਲਿੰਗ ਵਚਨ ਦੇ ਅਕੋਰਡਿੰਗ ਚੇਂਜ ਹੋਈ ਹੈ। ਉਹੀ ਜਦੋਂ ਧਾਤੂ ਨੂੰ ਅਸੀਂ ਵਾਕ ਦੇ ਵਿੱਚ ਐਜ਼ it is ਵਰਤਿਆ ਤਾਂ ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਇਹ ਜਿਹੜਾ ਸ਼ਬਦ ਆ ਕਿਹਦੇ ਵਾਸਤੇ ਵਰਤਿਆ ਹੋਇਆ ਹੈ। ਭਾਵ ਕਿ ਪੂਰੇ ਵਾਕ ਤੋਂ ਪਤਾ ਲੱਗੇਗਾ ਕਿ ਉਹ ਪੜ੍ਹ ਰਹੀ ਹੈ, ਉਹ ਪੜ੍ਹ ਰਿਹਾ ਹੈ। ਸੋ ਪੜ੍ਹ ਜਿਹੜਾ ਇੱਥੇ ਸ਼ਬਦ ਆ ਇਸਤਰੀ ਲਿੰਗ ਲਈ ਆ ਗਿਆ ਤੇ ਇੱਥੇ ਪੜ੍ਹ ਪੁਲਿੰਗ ਲਈ ਆ ਗਿਆ, ਬਟ ਰੂਪ ਦੇ ਪੱਖ ਤੋਂ ਸਾਨੂੰ ਲਿੰਗ ਵਚਨ ਦਾ ਨਹੀਂ ਪਤਾ ਚੱਲ ਰਿਹਾ। ਇਹੀ ਕਾਲਕੀ ਤੇ ਅਕਾਲਕੀ ਹੁੰਦੀ ਹੈ। ਐਵੇਂ ਹੀ ਜਿੰਨੇ ਵੀ ਧਾਤੂ ਹੁੰਦੇ ਨੇ, ਜਾ, ਖਾ, ਪਾ, ਲੜ, ਪੜ, ਸੜ, ਮਰ, ਇਹ ਸਾਰੇ ਹੀ ਕਿਹੜੇ ਹੁੰਦੇ ਨੇ? ਅਕਾਲਕੀ ਕਿਰਿਆ ਹੁੰਦੇ ਨੇ। ਸੋ ਸਿੱਧਾ ਸਵਾਲ ਬਣ ਗਿਆ ਵੀ ਜਿੰਨੇ ਵੀ ਕਿਰਿਆ ਦੇ ਧਾਤੂ ਹੁੰਦੇ ਨੇ, ਉਹ ਸਾਰੇ ਅਕਾਲਕੀ ਹੁੰਦੇ ਨੇ, ਭਾਵ ਕਿ ਉਹਨਾਂ ਨੂੰ ਸੇਮ ਐਜ਼ it is ਵਰਤਿਆ ਜਾਂਦਾ ਤੇ ਉਹ ਲਿੰਗ ਤੇ ਵਚਨ ਦੇ ਅਕੋਰਡਿੰਗ ਚੇਂਜ ਨਹੀਂ ਹੁੰਦੇ। ਜਦੋਂ ਇਹੀ ਧਾਤੂ ਅਸੀਂ ਲਿੰਗ ਵਚਨ ਦੇ ਅਕੋਰਡਿੰਗ ਚੇਂਜ ਕਰਦੇ ਹਾਂ ਤਾਂ ਇਹ ਕਾਲਕੀ ਕਿਰਿਆ ਬਣ ਜਾਂਦੇ ਨੇ। ਇਦਾਂ ਦੇ ਢੇਰ ਸਾਰੇ ਕਨਸੈਪਟ ਸਮਝਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਸ਼ੁਕਰੀਆ ਜੀ।